ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਈ ਵਾਰੀ ਇਹ ਸ਼ਬਦ ਸੁਣਿਆ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੈ। ਇਹ ਵਾਕ ਵੀ ਠੀਕ ਹੋਵੇਗਾ ਸ਼ਾਇਦ, ਪਰ ਮੈਂ ਇਹ ਕਹਿਣਾ ਚਾਹੂੰਗਾ ਕਿ ਮਰਦ ਹੀ ਮਰਦ ਦਾ ਦੁਸ਼ਮਣ ਹੈ। ਉਹ ਕਿਵੇਂ? ਉਹ ਇਸ ਤਰੀਕੇ ਨਾਲ ਕਿ ਜਦੋਂ ਦਾ ਸੋਸ਼ਲ ਮੀਡੀਆ ਚੱਲ ਰਿਹਾ ਵਾ, ਮੈਂ ਬਹੁਤ ਜ਼ਿਆਦਾ ਵਾਰ ਇਹ ਚੀਜ਼ ਆਬਜ਼ਰਵ ਕੀਤੀ ਹੈ ਕਿ ਜੇ ਤਾਂ ਚੰਗਾ ਕੰਟੈਂਟ ਕੋਈ ਕੁੜੀ ਪਾ ਰਹੀ ਆ ਤਾਂ ਉਹਦੇ ਵਿਊਜ਼, ਉਹਦੇ ਫਾਲੋਅਰਸ ਮਿਲੀਅਨਸ ਦੇ ਵਿੱਚ ਚਲੇ ਜਾਂਦੇ ਨੇ, ਪਰ ਉਹੀ ਕੰਟੈਂਟ ਜੇ ਕੋਈ ਮਰਦ, ਜੇ ਕੋਈ ਬੰਦਾ ਜਾਂ ਕੋਈ ਮੁੰਡਾ ਪਾਵੇ ਤਾਂ ਉਹਦੇ ਵਿਊਜ਼ ਬਹੁਤ ਜ਼ਿਆਦਾ ਘੱਟ ਹੁੰਦੇ ਨੇ। ਕਿਉਂ? ਕਿਉਂਕਿ ਉਹ ਇੱਕ ਬੰਦਾ ਵਾ ਤੇ ਬੰਦੇ ਸਿਰਫ ਬੁੜੀਆਂ ਨੂੰ ਦੇਖਣਾ ਹੀ ਪਸੰਦ ਕਰਦੇ ਨੇ। ਇਹ ਅਸਲ ਸੱਚਾਈ ਹੈ ਸਮਾਜ ਦੀ। ਮੇਰਾ ਖੁਦ ਦਾ ਕੰਟੈਂਟ ਸੇਮ ਮੈਂ ਕਿਸੇ ਹੋਰ ਦੂਸਰੇ ਪੇਜ ਤੇ ਦੇਖਿਆ ਜੋ ਕਿ ਇੱਕ ਫੀਮੇਲ ਪਾ ਰਹੀ ਹੈ, ਸੇਮ ਮੇਰੀਆਂ ਲਾਈਨਸ, ਸੇਮ ਮੇਰੇ ਵਾਲੇ ਸ਼ਬਦ, ਸੇਮ ਮੇਰੇ ਵਾਲੀ ਟੋਨ, ਬਟ ਮੇਰਾ ਜੋ ਕੰਟੈਂਟ ਆ ਉਹ ਸਿਰਫ ਦਸ ਤੋਂ ਬਾਰਾਂ ਹਜ਼ਾਰ ਉੱਤੇ ਜਾ ਰਿਹਾ ਵਾ ਜਾਂ ਦਸ ਤੋਂ ਬਾਰਾਂ ਹਜ਼ਾਰ ਲੋਕ ਦੇਖ ਰਹੇ ਨੇ, ਤੇ ਉਹੀ ਸੇਮ ਕੰਟੈਂਟ ਉਸ ਲੜਕੀ ਦੇ ਪੇਜ ਦੇ ਉੱਤੇ ਮਿਲੀਅਨ ਦੇ ਵਿੱਚ ਜਾ ਰਿਹਾ। ਤੇ ਫਰਕ ਕੀ ਹੈ? ਫਰਕ ਇਹ ਹੈ ਕਿ ਉਹ ਇੱਕ ਕੁੜੀ ਹੈ। ਸੋ ਮੈਂ ਫੇਰ ਦੁਬਾਰਾ ਕਹਿਣਾ ਚਾਹੂੰਗਾ ਕਿ ਮਰਦ ਹੀ ਮਰਦ ਦਾ ਦੁਸ਼ਮਣ ਹੈ। ਧੰਨਵਾਦ।